ਕਿੰਨੇ ਕੁ ਅ, ਜਾਨਵਰ ਨੇ ਇੱਥੇ ਡੰਗਰ ਟੋਟਲ ਗੱਲ ਕਰ ਲਾਂ ਤੇ?
ਟੋਟਲ ਸਰ ਡੇਢ ਸੌ ਡੰਗਰ ਆ। ਡੇਢ ਸੌ ਡੰਗਰ ਦੇ ਵਿੱਚੋਂ ਸਰ ਜਿਹੜੇ ਨਾ ਤੀਹ ਡੰਗਰ ਜਿਹੜੇ ਡ- ਉਹ ਆਪਣੇ ਡੈੱਡ ਹੋ ਗਏ ਨਾ, ਤੇ ਬਾਕੀ ਸਰ ਉਹਨਾਂ ਦੇ ਤੀਹ ਪੈਂਤੀ ਡੰਗਰ ਜੋ ਸੀਰੀਅਸ ਪਏ ਨੇ।
ਆਪਣੇ ਨਾਲੋਂ ਅ, ਵੱਧ ਕੇ ਪਿਆਰ ਆਪਾਂ ਜਾਨਵਰ ਡੰਗਰਾਂ ਨੂੰ ਕਰਦੇ ਆ, ਘਰ ਦਾ ਮਹਿਮਾਨ ਹੁੰਦਾ ਏ।
ਬਿਲਕੁਲ ਜੀ ਸਰ।
ਅੱਜ ਅ, ਕਿੰਨਾ ਕੁ ਵੱਡਾ ਧੱਕਾ ਲੱਗਾ ਹੈ?
ਸਰ ਤੁਹਾਨੂੰ ਪਤਾ ਹੀ ਹੈ ਸਰ, ਸਾਡਾ ਖਾਸ ਕਰਕੇ ਸਾਡੀ ਕੌਮ ਗੁੱਜਰ ਦੇ ਨਾਲ ਜਿਹੜੀ ਹੈ ਨਾ, ਇਹ ਇਹਨਾਂ ਦੀ ਰੋਜੀ ਰੋਟੀ ਹੈਗੀ ਜੀ, ਇਹ ਡੰਗਰਾਂ ਦੀ ਹੈਗੀ ਹੈ। ਅੱਜ ਤੋਂ ਇਹਨਾਂ ਜਿਹਨੇ ਪੰਜ ਘਰ ਹੈ, ਪੰਜਾਂ ਘਰਾਂ ਦੀ ਰੋਜੀ ਮਤਲਬ ਅਬ ਖਤਮ ਹੋ ਚੁੱਕੀ ਹੈ, ਕਿਉਂਕਿ ਦੁੱਧ ਤੋਂ ਬਿਨਾਂ ਰੋਜੀ ਸਾਡੀ ਨਹੀਂ ਹੈਗੀ ਕੋਈ। ਸਾਡਾ ਸਾਰੇ ਹੋਈ ਵੀ ਦੁੱਧ ਵੇਚ ਕੇ ਤੇ ਪੈਸੇ ਘਰ ਆਣਗੇ ਤੇ ਰੋਟੀ ਮਿਲੂਗੀ, ਹੈ ਨਾ। ਸਾਡੀ ਕੋਈ ਪੈਲੀ ਨਹੀਂ ਹੈਗੀ, ਸਾਡਾ ਕੋਈ ਤੈਨੂੰ ਪਤਾ ਹੋਰ ਕੋਈ ਕੰਮ ਨਹੀਂ ਹੈਗਾ। ਕੰਮ ਸਾਡਾ ਧੰਦਾ ਖਤਮ ਹੋ ਗਿਆ ਅੱਜ ਤੋਂ ਪੰਜਾਂ ਘਰਾਂ ਦਾ ਬਿਲਕੁਲ, ਜਨ ਰੋਜੀ ਖਤਮ ਹੋ ਗਈ ਹੈ।
ਰਾਤ ਬਾਰੇ ਜਾਣਨਾ ਚਾਹੂੰਗਾ, ਰਾਤ ਕਿਸ ਤਰੀਕੇ ਪਤਾ ਚੱਲਦਾ ਹੈ ਜਾਂ ਕੀ ਘਟਨਾ ਵਾਪਰਦੀ ਹੈ, ਅੱਗ ਲੱਗਣ ਦਾ ਕੀ ਕਾਰਨ ਹੈ?
ਸਰ ਅੱਗ ਲੱਗਣ ਦਾ ਕਾਰਨ ਸਾਨੂੰ ਪਤਾ ਕੋਈ ਨਹੀਂ ਲੱਗਾ ਸਰ। ਉਹ ਸਾਈਡ ਤੋਂ ਕਹਿੰਦੇ ਵੀ ਫੈਕਟਰੀ ਕੋਈ ਹੈਗੀ, ਉਹਨੂੰ ਅੱਗ ਪਹਿਲਾਂ ਦੀ ਲੱਗੀ ਹੈਗੀ ਆ। ਉਹਨੂੰ ਇੱਕ ਦੋ ਵਾਰ ਇਹਨਾਂ ਨੇ ਕਿਹਾ ਵੀ ਹੈਗਾ ਤੇ ਉਧਰੋਂ ਸ਼ਾਇਦ ਹੋ ਸਕਦਾ ਹੈ, ਪੱਕਾ ਨਹੀਂ ਹੈਗਾ, ਪਰ ਉਧਰੋਂ ਅੱਗ ਆਈ ਹੈ ਜਿਸ ਜਿਸ ਟਾਈਮ ਦੇ ਵਿੱਚ ਨਾ ਹਵਾ ਬਹੁਤ ਜ਼ਿਆਦਾ ਤੇਜ਼ ਸੀਗੀ, ਪਤਾ ਕਿਸੇ ਨੂੰ ਲੱਗਾ ਕਿੱਦਾਂ ਅੱਗ ਲੱਗ ਗਈ, ਉਧਰੋਂ ਪੈਲੀਆਂ ਨੂੰ ਅੱਗ ਲੱਗੀ ਹੋਈ ਹੈ।